ਬਾਈ ਕੋਟ ਦੋਨੇ ਤੋਂ ਵੀ ਆਪਣਾ ਸਪਰੇਅ ਕਰਨ ਆਏ ਨੇ ਦੋਸਤੋ, ਤੇ ਪਹਿਲਾਂ 3 ਸਾਲ ਆਉਂਦੇ ਰਹੇ ਨੇ, ਵਿੱਚ ਦੀ ਪਿਛਲੇ ਸਾਲ ਨਹੀਂ ਆਏ ਸੀਗੇ।
ਖੜਾ ਲਾ ਬਾਈ ਨੂੰ।
ਤੇ ਇਹ ਢੋਲੀਆਂ ਨਾਲ ਸਪਰੇਅ ਕਰਦੇ ਨੇ। ਐਤਕੀ ਨਾ ਮੈਂ ਪਿੰਡ ਦੇ ਬੰਦਿਆਂ ਨੂੰ ਪੁੱਛ ਲਿਆ, ਮੈਂ ਕਿਹਾ ਚੱਲ ਯਾਰ ਪਿੰਡ ਦੇ ਬੰਦਿਆਂ ਨੂੰ ਕੰਮ ਦੇਣਾ ਚਾਹੀਦਾ ਵੀ ਖਣੀ ਬਾਈ ਯਾਰ, ਤੇ ਪਿੰਡ ਦੇ ਬੰਦਿਆਂ ਨੂੰ ਮੈਂ ਕਿਹਾ ਕੰਮ ਦੇਣਾ ਚਾਹੀਦਾ ਹੈ। ਤੇ ਉਹ ਪਤੰਦਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ, ਇੱਕ ਜਿਹਨੂੰ ਮੈਂ ਪੁੱਛਿਆ ਸੀ ਬੰਦਾ ਵਧੀਆ, ਕਹਿੰਦਾ ਯਾਰ ਉਹਨੇ ਪੈਸੇ ਨਹੀਂ ਦੇਣੇ ਹੈਗੇ, ਪਰ ਮੈਂ ਉਹਨੂੰ ਸਾਕਲ ਤੋਂ ਜਾਣਦਾ ਨਹੀਂ ਹੈਗਾ, ਤੇ ਊਂ ਮੈਨੂੰ ਦੱਸ ਦਿੰਦੇ ਵੀ ਕਿਹੜਾ ਬੰਦਾ, ਚੱਲ ਉਹ ਉਹਦੀ ਮਨ ਦੀ ਇੱਛਾ ਹੈਗੀ। ਤੇ ਚੱਲ ਆਪਾਂ ਪਿੰਡ ਦਿਆਂ ਨੂੰ ਕੰਮ ਦਿੰਦੇ ਸੀਗੇ। ਤੇ ਆਹ ਬਾਈ ਨੂੰ ਆਪਣੇ ਪਹਿਲਾਂ 3 ਸਾਲ ਲਗਾਤਾਰ ਕਰਕੇ ਗਿਆ, ਕੋਟ ਦੋਨੇ ਤੋਂ ਬਾਈ ਆਉਂਦਾ, ਢੋਲੀਆਂ ਨਾਲ ਸਪਰੇਅ ਕਰਦੇ ਨੇ। ਜੇ ਕਿਸੇ ਨੇ ਸਪਰੇਅ ਕਰਾਉਣੀ ਹੈ 40 ਰੁਪਏ ਢੋਲੀ ਲੈਂਦੇ ਨੇ। ਢੋਲੀਆਂ ਕੈ ਪਾਈਆਂ ਜਾਂਦੀਆਂ ਨੇ ਬਾਈ ਕਿੱਲੇ 'ਚ?
ਬਾਈ ਜੀ, ਛੇ ਢੋਲੀਆਂ ਪੈਂਦੀਆਂ ਕਿੱਲੇ 'ਚ।
ਉਰੇ ਗਾਹਾਂ ਉਰੇ ਕਰਕੇ ਦਿਖਾ।
ਨੰਬਰ ਲੈ ਲੈ।
ਕਿੰਨੀਆਂ ਢੋਲੀਆਂ ਪੈਂਦੀਆਂ ਨੇ?
ਛੇ ਢੋਲੀਆਂ ਪੈਂਦੀਆਂ ਨੇ ਜੀ।
ਛੇ ਢੋਲੀਆਂ ਪੈਂਦੀਆਂ ਨੇ ਕਿੱਲੇ 'ਚ। 2 ਕਿੱਲਿਆਂ 'ਚ 12 ਢੋਲੀਆਂ ਹੋ ਗਈਆਂ।
12 ਢੋਲੀਆਂ ਹੋ ਗਈਆਂ।
ਮਤਲਬ ਬਈ ਦੂਜੇ ਤਾਂ ਘੱਟ ਪਾਉਂਦੇ ਨੇ, ਤੁਸੀਂ ਵੱਧ ਕਿਉਂ ਪਾਉਂਦੇ ਹੋ?
ਬਾਈ ਜੀ, ਦਵਾਈ ਮਹਿੰਗੀ ਹੈ।
ਹਾਂ।
ਜੇ ਇੱਕ ਢੋਲੀ ਪਾਣੀ ਦੀ ਵੱਧ ਪੈ ਜੂ, ਉਹਦੇ ਨਾਲ 40 ਰੁਪਈਏ ਨਾਲ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ।
ਜੇ ਵਿੱਚ ਦੀ ਪਾਂਤ ਰਹਿ ਗਈ, ਤਾਂ ਦੁਬਾਰੇ ਸਪਰੇਅ ਕਰਨੀ ਔਖੀ ਹੈ।
ਆਹ ਗੱਲ ਵੀ ਬਾਈ ਦੀ ਬਹੁਤ ਵਧੀਆ ਦੋਸਤੋ, ਕਹਿੰਦਾ ਵੀ ਜੇ ਇੱਕ ਢੋਲੀ ਵੱਧ ਪਾ ਦਾਂਗੇ, ਸਪਰੇਅ ਆਪਣੀ ਮਹਿੰਗੀ ਹੁੰਦੀ ਹੈ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਕਹਿੰਦਾ ਵੀ ਊਂ ਮੰਨ ਲਾ ਵੀ ਸਪਰੇਅ ਵਧੀਆ ਹੋ ਜਾਂਦੀ। ਕਰ ਲਓ ਵੀਰੇ। ਤੇ ਆਪ ਹੀ ਬਾਈਆਂ ਨੇ ਇਹਦੇ 'ਚ ਸਪਰੇਅ ਘੋਲੀ ਹੈ। ਪਰ ਮੈਂ ਉਸ ਸੱਜਣ ਪਿਆਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਤੇਰਾ ਕੋਈ ਪੈਸਾ ਰਹਿੰਦਾ ਹੈ, ਸਰਪੰਚ ਦੇ ਵਗ ਜਾ, ਸਰਪੰਚ ਦੇ ਇਕੱਠ ਕਰ ਲੈ ਤੇ ਪਿੰਡ ਦਾ ਇਕੱਠ ਕਰ ਲੈ, ਜਾਂ ਤੂੰ ਮੇਰੇ ਘਰੇ ਆ ਜਾ, ਵੀ ਤੇਰਾ ਕੀ ਆਪਾਂ ਪੈਸਾ ਦੱਬਿਆ, ਕੀ ਮੁੱਕਰਿਆਂਗੇ। ਤੇ ਹਾਸੇ ਵਾਲੀ ਗੱਲ ਤਾਂ ਇਹ ਆਉਂਦੀ ਆ ਵੀ ਚੱਲ ਮੈਨੂੰ ਐਂ ਤੀ ਯਾਰ, ਜਿਹੜੇ ਬੰਦੇ ਨੂੰ ਮੈਂ ਪੁੱਛਿਆ ਸੀਗਾ ਉਹ ਬੰਦਾ ਬਾਹਲਾ ਵਧੀਆ ਹੈ। ਉਹਨੇ ਤਾਂ ਖੈਰ ਕਿਹਾ ਸੀਗਾ ਵੀ ਆਪਾਂ ਸਪਰੇਅ ਕਰ ਦੇਣਾ, ਲਵੇ ਸਪਰੇਅ ਕਰਕੇ ਗਏ ਨੇਗੇ। ਤੇ ਮੇਰੇ ਮਨ ਚ ਐਂ ਤੀ, ਮੈਂ ਦੋ ਦਿਨਾਂ ਦੇ ਮੈਂ ਕਿਹਾ ਕਿਤੇ ਐ ਨਾ ਕਹਿੰਦੇ ਹੁਣ 2 ਕਿੱਲਿਆਂ ਦੇ ਕਿੱਥੇ ਸਪਰੇਅ ਕਰਾਂਗੇ। ਤੇ ਫਿਰ ਹਾਰ ਕੇ ਬਾਈਆਂ ਨੂੰ ਇਹਨਾਂ ਨੂੰ ਫੋਨ ਕਰਨਾ ਪਿਆ, ਕਿਉਂਕਿ ਪਿਛਲੀ ਵਾਰੀ ਇਹ ਕਰਕੇ ਨਹੀਂ ਗਏ, ਉਦੋਂ 3 ਸਾਲ ਪਹਿਲਾਂ ਆਪਣੇ ਲਗਾਤਾਰ ਆਉਂਦੇ ਨੇ ਇਹ। ਤੇ ਆਹ ਪਿੰਡ ਦੀ ਹੁੰਦੀ ਹੈ। ਹੁਣ ਦੱਸੋ ਵੀ ਪਿੰਡ ਦੀ ਅਗਲਾ ਕਿੰਨੀ ਕੁ ਮਦਦ ਕਰੂਗਾ, ਕੀ ਪਿੰਡ ਨੂੰ ਕਹੂਗਾ, ਕੀ ਕਹੀਏ ਕੀ ਛੱਡੀਏ। ਬਸ ਹੱਥ ਹੀ ਖੜੇ ਨੇ। ਸ਼ੇਅਰ ਕਰ ਦਿਓ ਬੱਚਾ, ਬਾਈਆਂ ਦਾ ਇਹਨਾਂ ਦਾ ਨੰਬਰ ਪਾਉਣਾ ਮੈਂ ਉੱਤੇ, ਉਹ ਤੇ ਜ਼ਰੂਰ ਕਾਲ ਕਰ ਲਿਆ ਕਰੋ। ਲਵੇ ਲਾਉਣੇ ਪਿੰਡਾਂ 'ਚ ਤੇ ਜ਼ਰੂਰ ਕਾਲ ਕਰਿਓ। ਬਾਈ ਬਾਹਲੇ ਸੁਭਾਅ ਦੇ ਬਾਹਲੇ ਚੰਗੇ ਨੇ ਯਾਰ, ਜਿੱਥੇ ਤੁਸੀਂ ਸੱਦੋਗੇ, ਚਾਹੇ ਟਿੱਬੇ ਤੇ ਸੱਦ ਲਓ, ਉੱਥੇ ਵੀ ਪਹੁੰਚਣਗੇ। ਧੰਨਵਾਦ ਜੀ।